ਗੱਡੀ ਕਿੱਥੇ ਲਾਈ?
ਨਹੀਂ ਆ ਗੱਡੀ ਹੈ ਕਿੱਥੇ ਆ ਖਲੋਤੀ? ਕਿੱਥੇ ਤੇਰੀ ਗੱਡੀ ਹੈ?
ਆ ਵੇ ਗੱਡੀ ਵੇ ਉਹ ਕਿੱਥੋਂ ਦੇ?
ਕਿਹਦੀ ਆ? ਹੈ ਕਿਹਦੀ ਆ?
ਇਹ ਭਾਵੇਂ ਪੁਲਿਸਾਂ ਦੀ
ਨਹੀਂ ਤੇਰੀ ਆ, ਤੇਰੇ ਵਾਲੀ ਗੱਡੀ ਕਿਹਦੀ ਆ?
ਇਹ ਰਾਣਾ ਗੁਰਜੀਤ ਦੀ ਗੱਡੀ ਵੇ ਕਿੱਥੇ ਖਲੋਤੀ?
ਰਾਣਾ ਗੁਰਜੀਤ ਦੀ ਗੱਡੀ ਆ।
ਗੱਡੀ ਵੇ ਸਾਡੇ ਖੜਾ ਆ।
ਹਾਂ ਹਾਂ ਹਾਂ, ਜਤਿੰਦਰ, ਇਹ ਕਿਹਦੀ ਆ ਗੱਡੀ ਆ?
ਕੋਈ ਨਹੀਂ ਭਾਜੀ, ਕੋਈ ਨਹੀਂ, ਕੋਈ ਨਹੀਂ ਭਾਜੀ, ਤੇ ਸਾਡੇ ਖੜਾ ਇਹਦੀ ਨਹੀਂ ਗੱਡੀ ਕੋਈ ਗੱਲ।
ਜਤਿੰਦਰ ਭਾਜੀ, ਗੱਡੀ ਕਿਹਦੀ ਹੈ?
ਇਹ ਸਾਡੇ ਏਐਸਆਈ ਭਾਲ ਸਿੰਘ।
ਹੈ ASI Harpal Singh ਦੀ ਗੱਡੀ। ਲਓ ਜੀ, ਅੱਜ ਆ ਵੇਖੋ, ਜਿਹੜੀ ਐਸੇ ਸੜਕ ਦਾ ਰੌਲਾ ਪੈਂਦਾ ਅਕਸਰ ਵੀ ਆ ਸਾਰੇ ਜਣੇ ਵੇਖਣ ਦਾ। ਹਾਂ, ਤੁਹਾਡੇ ਸਾਹਮਣੇ ਆ ਸਾਰਾ। ਹਾਂ, ਆ ਲਓ ਜੀ, ਰਾਣਾ ਸ਼ੂਗਰਸ ਲਿਮਟਿਡ, ਇਹਨਾਂ ਨੇ ਅੱਜ ਪੁਲਿਸ ਵਾਲੇ ਠੋਕ ਦਿੱਤੀ ਆ ਗੱਡੀ ਪੁਲਿਸ ਵਾਲਿਆਂ ਦੀ। ਆ ਲਓ ਜੀ, ਆ ਉਸੇ ਮੋੜ ਦੇ ਉੱਤੇ ਜਿਹੜੇ ਮੋੜ ਦਾ ਹਮੇਸ਼ਾ ਰੌਲਾ ਪੈਂਦਾ, ਜਿਹੜੀ ਸੜਕ ਦਾ ਰੌਲਾ ਪੈਂਦਾ, ਇਹ ਸੜਕ ਦੇ ਉੱਤੇ ਇਹ ਪੁਲਿਸ ਵਾਲਿਆਂ ਵਾਲੀ ਗੱਡੀ ਜਿਹੜੀ ਅੱਜ ਉਹ ਠੋਕ ਦਿੱਤੀ ਜੇ। ਆ ਲਓ ਜੀ, ਆ ਲਓ ਜੀ, ਆ ਵੇਖੋ ਜੀ, ਜਤਿੰਦਰ ਸਿੰਘ ਚੌਂਕੀ ਇੰਚਾਰਜ ਬੁੱਟਰ ਸਿਵੀਆ ਬੁੱਟਰ ਕਲਾਂ, ਉਹ ਆਪਣੀ ਗੱਡੀ ਨੂੰ ਕੱਢਦੇ ਹੋਏ। ਆ ਲਓ ਜੀ, ਰਾਣਾ ਸ਼ੂਗਰਸ ਲਿਮਟਿਡ, ਰਾਣਾ ਗੁਰਜੀਤ ਦੀ, ਉਹਦੇ ਡਰਾਈਵਰ ਨੇ ਆਪੇ ਕਹਿਤਾ ਜੀ ਰਾਣਾ ਗੁਰਜੀਤ ਦੀ ਗੱਡੀ ਦੀ। ਲਓ ਜੀ, ਆ ਚੁੱਕ ਚੁੱਕ ਕੇ ਦੇ ਜੇ ਸਾਈਡ ਤੇ ਕਰਨ। ਲਓ ਜੀ, ਲਓ ਜੀ, ਚੁੱਕਣ ਦੇ ਜੇ। ਆ ਲਓ ਜੀ, ਨਹੀਂ ਗੱਲ ਬਣੀ, ਨਹੀਂ ਗੱਲ ਬਣੀ। ਚਲੋ ਜੀ, ਲਓ ਜੀ, ਅੱਜ ਉਸੇ ਮੋੜ ਦੇ ਤੇ ਉਸੇ ਰੋਡ ਦੇ ਉੱਤੇ ਜਿਹੜੀ ਰੋਡ ਦਾ ਅਕਸਰ ਹੀ ਰੌਲਾ ਰਹਿੰਦਾ ਤੇ ਪੁਲਿਸ ਇੱਥੋਂ ਆਣ ਕੇ ਧਰਨਾ ਚੁੱਕਦੀ ਹੈ ਇੱਥੋਂ ਸਾਡਾ, ਇਹ ਉਸੇ ਰੋਡ ਦੀ ਤਸਵੀਰ ਆ ਜੀ। ਤੇ ਇੱਧਰ ਦੇਖੋ, ਪੈ ਗਿਆ ਪੇਚਾ, ਅੱਜ ਪੁਲਿਸ ਵਾਲਿਆਂ ਦੀ ਗੱਡੀ ਫਸ ਗਈ ਆ। ਚੌਂਕੀ ਇੰਚਾਰਜ ਜਤਿੰਦਰ ਸਿੰਘ ਆਪਣੀ ਗੱਡੀ ਜਿਹੜੀ ਆ ਇੱਥੋਂ ਕੱਢਦੇ ਹੋਏ। ਲਓ ਜੀ, ਆ ਲਓ ਜੀ,
ਉਹ ਨੀ ਗੱਲ ਕੋਈ ਬਾਊ, ਏਦਾਂ ਕਰ, ਟਾਇਰ ਸਿੱਧੇ ਕਰਕੇ ਨਾ ਇੱਧਰ ਨੂੰ ਮੋੜ ਮਾਰੇ ਟਾਇਰ।
ਨਵਨੀਤ, ਚਾਬੀ ਦੇ ਗੱਡੀ, ਚਾਬੀ ਦੇ ਮੈਨੂੰ। ਉਹ ਗੱਡੀ ਚਾਬੀ ਦੇ ਮੈਨੂੰ, ਮੈਂ ਕਰਦਾ। ਨਵਨੀਤ, ਚਾਬੀ ਦੇ ਗੱਡੀ ਦੀ।
ਥੋੜੀ ਥੋੜੀ ਕਰਕੇ ਨਾ, ਥੋੜੀ ਥੋੜੀ ਕਰਕੇ ਗਾਂਹ ਦੇ ਉਦਾਂ ਨਹੀਂ ਹੋਣੀ।
ਲਓ ਜੀ, ਪੈ ਗਿਆ ਪੇਚਾ ਅੱਜ ਪੰਜਾਬ ਪੁਲਸ v/s ਰਾਣਾ ਗੁਰਜੀਤ। ਰਾਣਾ ਗੁਰਜੀਤ ਦੀ ਗੱਡੀ ਜਿਹੜੀ ਆ ਉਸੇ ਮੋੜ ਦੇ ਉੱਤੇ, ਜਿੱਥੇ ਮੋੜ ਦੇ ਉੱਤੇ ਪੁਲਿਸ ਆਣ ਕੇ ਡਾਂਗ ਵਰਾਉਂਦੀ ਆ ਤੇ ਇੱਥੋਂ ਧਰਨਾ ਚੁਕਾਉਂਦੀ ਆ, ਅੱਜ ਪੈ ਗਿਆ ਪੇਚਾ ਪੁਲਸ v/s ਰਾਣਾ ਗਰੁੱਪ। ਲਓ ਜੀ, ਲਓ ਜੀ, ਲਓ,
ਲੈਣੀ ਧੱਕੇ ਨਾਲ ਹੀ। ਚੱਲ ਹੋ ਗਿਆ।
ਚਲੋ ਜੀ,
ਜਾਣ ਜਾਣ ਦੋ।
ਜਾਨ ਬਚੀ ਤੋਂ ਲੱਖੋਂ ਪਾਏ। ਆਓ ਲਓ ਜੀ, ਨਾ ਨਾ ਨਾ,
ਹਰ ਪਾਪਾ ਮਾਰੀ ਨਾ ਲੈ ਜਾ ਤੈਂ ਐਵੇਂ ਨਾ ਮਾਰੀ ਜਾ ਉਹਨੂੰ।
ਲਓ ਜੀ, ਹੁਣ ਇਹ ਟਰੱਕ ਜਾਊਗਾ ਜੀ ਸਿੱਧਾ। ਅੱਜ ਕਿੱਥੇ ਜਾਊਗਾ ਜੀ? ਚੌਂਕੀ। ਨਵਨੀਤ, ਨਵਨੀਤ ਜੀ, ਨਵਨੀਤ ਜੀ, ਟਰੱਕ ਕਿੱਥੇ ਖਾਣ ਲੱਗੇ ਹੋ? ਥਾਣੇ ਲੈ ਕੇ ਚੱਲੇ ਹੋ? ਲਓ ਜੀ, ਅੱਜ ਇਹ ਟਰੱਕ ਜਾਊਗਾ ਥਾਣੇ। ਪਹਿਲੀ ਵਾਰੀ, ਪਹਿਲੀ ਵਾਰੀ ਇਹ ਟਰੱਕ ਜਾਏਗਾ ਥਾਣੇ। ਤੇ ਜਾਏਗਾ ਕਿਉਂ? ਜਾਏਗਾ ਐਸੇ ਕਰਕੇ ਕਿ ਅੱਜ ਪੇਚਾ ਪੈ ਗਿਆ, ਪੰਜਾਬ ਪੁਲਿਸ ਦੀ ਗੱਡੀ ਜਿਹੜੀ ਆ ਉਹ ਕਰਤੀ ਚਿੱਬੀ। ਆ ਲਓ ਜੀ, ਮੈਂ ਗੱਡੀ ਦੇ ਹਾਲਾਤ ਵੀ ਤੁਹਾਨੂੰ ਦਿਖਾਊਂਗਾ। ਚੌਂਕੀ ਇੰਚਾਰਜ ਸਰਦਾਰ ਜਤਿੰਦਰ ਸਿੰਘ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਤਿੰਦਰ ਭਾਜੀ, ਹੋਇਆ ਕੀ? ਜਤਿੰਦਰ ਭਾਜੀ, ਹੋਇਆ ਕੀ ਆ?
ਇੱਥੇ ਸਾਡੇ ਮੁਲਾਜ਼ਮ ਆਏ ਅੱਡੇ 'ਚ ਤੇ ਉਹ ਕੋਈ ਆਪਣਾ ਘਰੇਲੂ ਸਮਾਨ ਸਮੂਨ ਲੈਣ ਆਇਆ ਸੀ।
ਹਾਂਜੀ ਹਾਂਜੀ, ਅੱਛਾ ਜੀ,
ਉਹ ਗੱਡੀ ਅਚਾਨਕ ਹੀ ਨੁੱਕਰ ਤੇ ਸਾਈਡ ਲਾਈ, ਅਚਾਨਕ ਹੀ ਗੱਡੀ ਰਾਤੀ ਡਰਾਈਵਰ ਦੀ ਗਲਤੀ ਹੈ।
ਡਰਾਈਵਰ ਦੀ ਗਲਤੀ ਆ ਜੀ। ਗੱਡੀ ਦਾ ਕਾਫੀ ਨੁਕਸਾਨ ਜਿਹੜਾ ਵਾ ਉਹ ਹੋ ਚੁੱਕਾ ਵਾ। ਇਹ ਇਹਨਾਂ ਦੇ ਜਿਹੜਾ ਆ ਦੇਖੋ, ਇਹ ਪੰਜਾਬ ਪੁਲਿਸ ਦੀ ਜਿਹੜਾ ਮੁਲਾਜ਼ਮ ਆ ਉਹਨਾਂ ਦੀ ਗੱਡੀ ਆ। ਚੌਂਕੀ ਇੰਚਾਰਜ ਦੇ ਵਿੱਚ, ਚੌਂਕੀ ਪੁਲਿਸ ਚੌਂਕੀ ਬੁੱਟਰ ਕਲਾਂ ਦੇ ਵਿੱਚ ਜਿਹੜਾ ASI Harpal Singh ਆ, ਉਹਨਾਂ ਦੀ ਗੱਡੀ ਆ ਇਹ। ਤੇ ਲਓ ਜੀ, ਟਰੱਕ ਚਲਿਆ ਗਿਆ ਚੌਂਕੀ ਵੱਲ ਨੂੰ, ਇਹਨੂੰ ਥਾਣੇ ਲੈ ਕੇ ਜਾਣਗੇ। ਸੋ ਇਹ ਉਹੀ ਰੋਡ ਆ ਜਿੱਥੇ ਬੁੱਟਰ ਸਿਵਿਆ ਦੇ ਜਿਹੜੇ ਉਸ ਵੇਲੇ ਦੇ ਚੌਂਕੀ ਇੰਚਾਰਜ ਗੁਰਦੇਵ ਸਿੰਘ ਦੇ ਵੱਲੋਂ ਇੱਥੋਂ ਧਰਨਾ ਚੁਕਾਇਆ ਗਿਆ ਸੀ। ਇਹ ਉੱਥੋਂ ਦੀਆਂ ਤਸਵੀਰਾਂ ਨੇ ਤੇ ਇੱਥੇ ਡਾਂਗ ਫੇਰ ਕੇ ਧਰਨਾ ਚੁਕਾਇਆ ਗਿਆ ਸੀ, ਡਾਂਗ ਫੇਰ ਕੇ। ਨਵਨੀਤ ਆਪਣੀ ਗੱਡੀ ਨੂੰ ਲੈ ਕੇ ਜਾਂਦਾ ਆ, ਨਵਨੀਤ ਸਿੰਘ, ਜੋ ਕਿ ਵੀਰ ਆਪਣੀ ਗੱਡੀ ਨੂੰ ਹੁਣ ਲੈ ਕੇ ਜਾਣਗੇ। ਇਹ ਸਾਰਾ ਘਟਨਾਕ੍ਰਮ ਜਿਹੜਾ ਵਾ ਇਹ ਉਸੇ ਥਾਂ ਦਾ ਵਾ ਜਿਸ ਥਾਂ ਦੇ ਉੱਤੇ ਜਿਹੜਾ ਪਿੰਡ ਬੁੱਟਰ ਸਿਵਿਆ ਨੂੰ ਜਾਣ ਵਾਲੇ ਰਸਤੇ ਦੇ ਉੱਤੇ ਇੱਥੋਂ ਦੇ ਇਲਾਕਾ ਨਿਵਾਸੀਆਂ ਨੇ ਜਿਹੜਾ ਉਹ ਧਰਨਾ ਲਾਇਆ ਸੀ ਤੇ ਸਾਨੂੰ ਇੱਥੋਂ ਪੁਲਿਸ ਨੇ ਚੁੱਕ ਕੇ ਜਿਹੜਾ ਵਾ ਉਹ ਉਸ ਵੇਲੇ 40 ਦਿਨ ਜੇਲ੍ਹ ਦੇ ਵਿੱਚ ਸੁੱਟਿਆ ਸੀ। ਅੱਜ ਪੁਲਿਸ ਦਾ ਪੈ ਗਿਆ ਪੰਗਾ, ਪਿਆ ਵੀ ਉਸੇ ਥਾਂ ਦੇ ਉੱਤੇ ਜਿੱਥੇ ਆ ਵੇਖੋ ਇਹਦਾ ਦੇ ਪੁਲਿਸ ਵਾਲੀਆਂ ਵਿਚਾਰਿਆਂ ਦੀਆਂ ਲਾਈਟਾਂ ਵੀ ਜਿਹੜੀਆਂ ਗੱਡੀ ਦੀਆਂ ਉਹ ਵੀ ਆ ਖਿਲਰੀਆਂ ਹੋਈਆਂ ਨੇ, ਆ ਵੇਖੋ। ਸੋ ਕਿਉਂ ਜੋਬਨ, ਕੀ ਗੱਲ ਹੋਈ ਸਾਰੀ?
ਗੱਲ ਗੱਡੀ ਲੱਗੀ ਇੱਥੇ ਸਾਹਮਣੇ, ਉਹ ਇਸ਼ਾਰੇ ਵੀ ਲੱਗੇ ਆ, ਵੇਖੋ।
ਹਾਂ।
ਉਹ ਪਿੱਛੋਂ ਆਇਆ, ਪਤਾ ਨਹੀਂ ਡਰਾਈਵਰ ਮਾਰਦਾ ਲੱਗਾ।
ਹਾਂ
ਡਰਾਈਵਰ ਟਰੱਕਾਂ ਵਾਸਤੇ ਥੋੜਾ ਹੈਗਾ ਵਾ।
ਹਾਂ
ਉਹਨੇ ਵੇਖਿਆ, ਉਹਨੇ ਧੱਕੀ ਗਿਆ, ਉਹ ਗੱਡੀ ਨਾਲ ਹੀ ਧੂ ਕੇ ਲੈ ਗਿਆ।
ਹਾਂ।
ਨਾਲੇ ਗੱਡੀ ਮੁਲਾਜ਼ਮਾਂ ਦੀ ਸੀ।
ਅੱਛਾ, ਤਾਂ ਕਰਕੇ ਰੌਲਾ ਪੈ ਗਿਆ। ਉਦਾਂ ਦੇ ਅਕਸਰ ਹੀ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਇੱਥੇ।
ਨਾਰਮਲ ਹੁੰਦਾ ਹੀ ਰਹਿੰਦਾ ਕੰਮ।
ਹਾਂ, ਕਹਿੰਦੇ ਉਹ ਥਾਣੇ ਲੈ ਗਏ ਹੁਣ ਟਰੱਕ ਨੂੰ।
ਆ ਵੇਖੋ ਕਿੱਥੋਂ ਮੋੜਨ ਦਿਆ ਵਾ।
ਹੈਂ, ਸੋ ਅੱਜ ਪੈ ਗਿਆ ਪੇਚਾ।
ਗਾਂਧੀ ਗਾਂਧੀ।
ਹਾਂ ਸਰ, ਸਾਰਾ ਚਸ਼ਮਦੀਦ ਆ। ਕੀ ਗੱਲ ਕੀ ਹੋਈ ਸਾਰੀ? ਇਹ ਗੱਲ ਕੀ?
ਗੱਲ ਕੁਝ ਨਹੀਂ ਹੋਈ, ਗੱਡੀ ਖਿਲਾਰੀ ਸੀ, ਉਹਨੇ ਆਂਡੇ ਕੱਚੇ ਖਾਣੇ ਸੀ, ਕੱਚੇ ਆਂਡੇ ਖਾਣੇ ਸੀ।
ਹਾਂ, ਪੁਲਿਸ ਵਾਲੇ ਨੇ ਖਿਲਾਰੀ। ਹਾਂ ਹਾਂ,
ਉਹ ਇੱਕ ਵਾਰੀ ਘਿੜੀ ਹੋਈ ਤੇ ਤੂੰ ਰੋ ਗਿਆ ਸਾਲਿਆ, ਉਹਨੇ ਫੇਰ ਘੜਗੜ ਕਰਤੀ ਠੋਕਦੀ ਪੂਰੀ ਫੇਰ ਗਏ।
ਉਹ ਗੱਡੀ ਪੁਲਿਸ ਵਾਲਿਆਂ ਦੀ ਗੱਡੀ।
ਪੁਲਿਸਾਂ ਦੀ ਗੱਡੀ ਉਹਦੀ ਹਰਪਾਲ ਦੀ ਗੱਡੀ ਸੀ, ਆਂਡੇ ਨਾਲ ਕੱਚੇ ਆਇਆ ਵਿਚਾਰਾ, ਆਂਡੇ ਪੱਕੇ ਹੋ ਗਏ ਆ।
ਹਾਂ ਹਾਂ, ਪੱਕੇ ਹੋ ਗਏ।